ਜਦੋਂ ਆਪਾਂ ਸੌਂਦੇ ਹਾਂ, ਸੌਣ ਵੇਲੇ, ਗੱਲਾਂ ਨਹੀਂ ਬੋਲਣੀ ਬੇਟੇ, ਜਦੋਂ ਆਪਾਂ ਸੌਂਦੇ ਹਾਂ, ਸੌਣ ਵੇਲੇ ਮੋਬਾਈਲ ਆਪਣੇ ਕੋਲ ਰੱਖ ਕੇ ਸੌਂਦੇ ਹਾਂ ਆਪਾਂ, ਜਾਂ ਜਦੋਂ ਦੂਰ ਹੋ ਜਾਏ, ਸੌਣ ਲੱਗਿਆ ਦੂਰ ਰੱਖ ਦਈਏ ਕਿਤੇ, ਤਾਂ ਆਪਾਂ ਨੂੰ ਚੰਗਾ ਨਾ ਲੱਗੇ, ਆਪਾਂ ਬੇਆਰਾਮ ਜਿਹੇ ਹੋ ਜਾਈਏ, ਮੋਬਾਈਲ ਫੜਾਓ ਪਿਆ ਹੈ, ਮੋਬਾਈਲ ਤਾਂ ਮੇਰਾ ਦੂਜੇ ਕਮਰੇ 'ਚ ਪਿਆ, ਮੈਂ ਇੱਥੇ ਸੁੱਤੀ ਪਈ ਹਾਂ। ਜਿਹਨੂੰ ਐਂ ਫੀਲ ਹੁੰਦਾ ਹੈ ਵੀ ਮੋਬਾਈਲ ਕੋਲ ਰੱਖ ਕੇ ਸੌਂਦੇ ਹਾਂ ਅਸੀਂ, ਇਮਾਨਦਾਰੀ ਨਾਲ ਕਰਨਾ ਸਾਰਾ ਕੁਝ, ਚੰਗਾ? ਕਿਸੇ ਨੂੰ ਪੁੱਛਣਾ ਨਹੀਂ, ਕਿਸੇ ਨੇ ਚੈੱਕ ਨਹੀਂ ਕਰਨਾ ਤੁਹਾਡਾ ਬੇਟੇ, ਕਿਸੇ ਨੇ ਚੈੱਕ ਨਹੀਂ ਕਰਨਾ ਇਹ। ਜੇ ਤੁਹਾਨੂੰ ਇਹ ਹੈਗੀ ਹੈ ਫੀਲਿੰਗ ਕਿ ਤੁਸੀਂ ਸੌਣ ਲੱਗੇ ਹੋ ਬੈੱਡ ਤੇ, ਮੋਬਾਈਲ ਦੂਜੇ ਕਮਰੇ 'ਚ ਪਿਆ, ਤੁਸੀਂ ਅਨਕੰਫਰਟੇਬਲ ਹੋ ਗਏ, ਬੇਆਰਾਮ ਹੋ ਗਏ, ਤੇ ਤੁਸੀਂ ਮੋਬਾਈਲ ਚੱਕ ਕੇ ਕੋਈ ਨੇੜੇ ਰੱਖ ਕੇ ਸੌਣਾ, ਉਹ ਯੈਸ ਲਿਖ ਲਓ। ਤੇ ਜਿਹੜੇ ਕਹਿੰਦੇ ਨਹੀਂ, ਕਿਤੇ ਵੀ ਪਿਆ ਹੋਵੇ ਘਰੇ ਸਾਨੂੰ ਕੋਈ ਪਰਵਾਹ ਨਹੀਂ, ਉਹ ਨੋ ਲਿਖ ਲੈ। ਠੀਕ ਹੈ? ਯੈਸ ਔਰ ਨੋ ਲਿਖ ਲਓ। ਲਿਖ ਲਿਆ ਬੇਟੇ? ਦੂਜਾ ਪੁਆਇੰਟ, ਟਾਇਲਟ ਜਾਣ ਵੇਲੇ ਵੀ ਮੋਬਾਈਲ ਨਾਲ ਲੈ ਕੇ ਜਾਣਾ ਟਾਇਲਟ ਦੇ ਵਿੱਚ। ਜਿਹੜੇ ਲੈ ਕੇ ਜਾਂਦੇ ਆ ਨਾਲ ਵੀ ਟਾਇਲਟ ਚੱਲੇ, ਮੋਬਾਈਲ ਵੀ ਨਾਲ ਲੈ ਕੇ ਉੱਥੇ ਬਹਿ ਕੇ ਵੀ ਦੇਖਾਂਗੇ ਮੋਬਾਈਲ, ਰੀਲਾਂ ਦੇਖਾਂਗੇ, ਕੁਝ ਹੋਰ ਦੇਖਾਂਗੇ, ਉਹ ਯੈਸ ਲਿਖ ਲਿਓ, ਯੈਸ ਲਿਖ ਲਿਓ। ਤਾਂ ਆਪਸ 'ਚ ਗੱਲਾਂ ਨਹੀਂ, ਆਪਸ 'ਚ ਨਹੀਂ, ਇਹ ਸੱਚੀਆਂ ਸੱਚੀਆਂ ਗੱਲਾਂ ਨਾ। ਤੇ ਜਿਹੜੇ ਨਹੀਂ ਲਿਜਾਂਦੇ ਟਾਇਲਟ 'ਚ ਮੋਬਾਈਲ, ਉਹ ਨੋ ਲਿਖ ਲਿਓ। ਠੀਕ। ਤੀਜਾ ਪੁਆਇੰਟ, ਘਰੇ ਕਈ ਵਾਰੀ ਆਪਾਂ ਵੈਸੇ ਹੀ ਬੈਠੇ ਹੁੰਦੇ ਆ ਜਾਂ ਸੜਕ ਤੇ ਜਾਂਦੇ ਮੋਬਾਈਲ ਜੇਬ 'ਚ ਜਿਵੇਂ ਮੇਰੇ, ਹਨਾ? ਜੇ ਘਰੇ ਬੈਠੇ ਆ ਤਾਂ ਆਪਾਂ ਨੂੰ ਕਿਤੇ ਐਂ ਲੱਗਦਾ ਹੋਵੇ ਵੀ ਮੇਰਾ ਦੇਖੀ ਮੇਰਾ ਫੋਨ ਤਾਂ ਨਹੀਂ ਕਿਤੇ ਵੱਜੀ ਜਾਂਦਾ, ਵੀ ਕੰਨ ਵੱਜਦੇ ਹੁੰਦੇ ਆਪਣੇ ਵੀ ਫੋਨ ਵੱਜੀ ਜਾਂਦਾ, ਉਹ ਲੱਗੀ ਜਾਂਦਾ, ਫੋਨ ਤਾਂ ਨਹੀਂ ਵੱਜੀ ਜਾਂਦਾ, ਕੋਈ ਨਹੀਂ ਨਹੀਂ, ਇਹ ਤਾਂ ਵੈਸੇ ਆਵਾਜ਼ ਆਈ ਜੀ ਕੋਈ। ਜਿਨ੍ਹਾਂ ਨੂੰ ਕਦੇ ਐਂ ਫੀਲ ਹੁੰਦਾ ਦਿਨ 'ਚ ਕਦੀ ਵਾਰੀ ਦੋ ਵਾਰੀ ਵੀ ਮੇਰਾ ਮੋਬਾਈਲ ਤਾਂ ਨਹੀਂ ਕਿਤੇ ਵੱਜੀ ਜਾਂਦਾ, ਜਾਂ ਜੇਬ 'ਚ ਬੰਦੇ ਨੂੰ ਐਂ ਹੱਥ ਲਾ ਕੇ ਦੇਖੇ ਕਿਤੇ ਮੋਬਾਈਲ ਮੇਰਾ ਤਾਂ ਨਹੀਂ ਚੱਲੀ ਜਾਂਦਾ, ਵਾਈਬ੍ਰੇਟ ਤਾਂ ਨਹੀਂ ਕਰ ਰਿਹਾ, ਵਾਰ-ਵਾਰ ਹੱਥ ਲਾ ਕੇ ਦੇਖਣਾ, ਵਾਰ-ਵਾਰ ਐਂ ਲੱਗਣਾ ਮੇਰਾ ਮੋਬਾਈਲ ਕਿਤੇ ਵੱਜੀ ਜਾਂਦਾ। ਜਿਨ੍ਹਾਂ ਨੂੰ ਇਹ ਫੀਲਿੰਗ ਆਉਂਦੀ ਹੈ ਉਹ ਯੈਸ ਲਿਖ ਲਿਓ, ਬਾਕੀ ਨੋ ਲਿਖ ਲਿਓ। ਗੱਲਾਂ ਨਹੀਂ ਬੇਟੇ, ਆਪਸ 'ਚ ਗੱਲਾਂ ਨਹੀਂ ਪਲੀਜ਼ ਬੇਟੇ, ਇੱਕ ਜਣਾ ਲਿਖੋ ਤੁਸੀਂ ਨਾ, ਤੁਹਾਡੇ ਕੋਲ ਇੱਕ ਇੱਕ ਤਰੀਕੇ ਲਿਖ ਲਓ ਨਾ। ਅਗਲਾ ਕਰੀਏ ਚੌਥਾ ਨੰਬਰ। ਚੌਥਾ ਨੰਬਰ ਤੁਹਾਡੇ ਲਈ ਵੈਸੇ ਬਹੁਤਾ ਵੈਲਿਡ ਹੈ ਨਹੀਂਗਾ, ਜਿਹੜੇ ਡਰਾਈਵਿੰਗ ਕਰਦੇ ਉਹਨਾਂ ਲਈ ਹੈ। ਚਲੋ ਵੱਡੀ ਟੀਮ ਬੈਠੀ ਹੈ ਇੱਥੇ, ਉਹਨਾਂ ਲਈ ਆਪਾਂ ਵਰਤ ਲੈਣਾ। ਜਿਹੜੇ ਡਰਾਈਵਿੰਗ ਕਰਦੇ ਆ ਕਦੇ ਕਾਰ ਦੇ ਵਿੱਚ ਜ਼ਿਆਦਾ ਬੰਦਿਆਂ ਲਈ ਹੈ, ਜੈਂਟਸ ਲਈ ਹੈ। ਡਰਾਈਵਿੰਗ ਕਰਦਿਆਂ ਵੀ ਟਾਈਪ ਕਰਨਾ, ਚੈਟਿੰਗ ਕਰਨੀ, ਠੀਕ ਹੈ? ਤੁਸੀਂ ਨਹੀਂ ਕਰਦੇ ਹੋਵੋਗੇ, ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਤੁਸੀਂ ਡਰਾਈਵਿੰਗ ਨਹੀਂ ਕਰਦੇ, ਮੈਂ ਕਿਹਾ ਕਾਰ ਨਹੀਂ ਕਦੇ ਚਲਾਈ ਹੋਣੀ ਨਾ, ਤੁਹਾਡੇ ਲਈ ਪੁਆਇੰਟ ਹੀ ਹੈ ਨਹੀਂ, ਚਲੋ ਕੋਈ ਨਹੀਂ। ਅਗਲਾ ਪੰਜਵਾਂ ਨੰਬਰ, ਜਦੋਂ ਕੋਈ ਮੈਸੇਜ ਆਉਂਦਾ ਉਹਨੂੰ ਕੀ ਕਹਿੰਦੇ, ਨੋਟੀਫਿਕੇਸ਼ਨ ਆ ਗਿਆ ਕੋਈ, ਹੈ ਨਾ? ਨੋਟੀਫਿਕੇਸ਼ਨ ਦੀ ਆਪਾਂ ਟੋਨ ਲਾਈ ਹੁੰਦੀ ਹੈ। ਜਦੋਂ ਟੋਨ ਹੋਵੇ, ਜਦੋਂ ਰਿੰਗ ਵੱਜੇ ਨੋਟੀਫਿਕੇਸ਼ਨ ਵਾਲੀ, ਜਿਹੜੇ ਤਾਂ ਇੱਕਦਮ ਉਹਨੂੰ ਦੇਖਣ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹ ਟੋਨ ਵੱਜ ਗਈ, ਦਬਾ ਦਬ ਮੈਂ ਦੇਖ ਲਾਂ ਕੀ ਆ ਗਿਆ।
ਹਨਾ, ਉਹ ਲਿਖ ਲਓ ਯੈਸ। ਤੇ ਜਿਹੜੇ ਕਹਿੰਦੇ ਕੋਈ ਨਹੀਂ ਦੋ ਘੰਟੇ ਰੁਕ ਕੇ ਦੇਖਾਂਗੇ, ਉਹ ਬੇਸ਼ੱਕ ਨੋ ਲਿਖ ਲਓ। ਜਿਹਨਾਂ ਨੇ ਹੁੰਦਾ ਵੀ ਹਾਏ ਪਤਾ ਨਹੀਂ ਕੀ ਆ ਗਿਆ, ਦਵਾ ਦਵ ਕੱਢ ਕੇ ਦੇਖ ਲਾਂ ਮੈਂ, ਜਦੋਂ ਵੀ ਵੱਜੇ ਉਦੋਂ ਕੱਢ ਕੇ ਨਾਲ ਦੀ ਨਾਲ ਦੇਖਣਾ। ਰਿੰਗ ਟੋਨ, ਜਦੋਂ ਟੋਨ ਰਿੰਗ ਟੋਨ ਨਹੀਂ, ਜਦੋਂ ਨੋਟੀਫਿਕੇਸ਼ਨ ਟੋਨ ਆ ਗਈ, ਨਾਲ ਦੀ ਨਾਲ ਦੇਖਣਾ, ਉਹ ਯੈਸ ਲਿਖ ਲਿਓ, ਬਾਕੀ ਨੋ। ਸਮਝ ਲੱਗ ਰਹੀ ਮੇਰੀ ਗੱਲ ਕਿ ਨਹੀਂ? ਚਲੋ ਅਗਲੇ ਅਗਲਾ ਪੁਆਇੰਟ। ਸਵੇਰੇ ਉੱਠਦਿਆਂ ਸਾਰ, ਧਿਆਨ ਦਿਓ ਬੇਟੇ, ਸਵੇਰੇ ਉੱਠਦਿਆਂ ਸਾਰ ਜਿੰਨੇ ਵਜੇ ਵੀ ਉੱਠਦੇ ਹੋ, ਚਾਰ ਵਜੇ, ਪੰਜ ਵਜੇ, ਛੇ ਵਜੇ, ਸੱਤ ਵਜੇ, ਸਵੇਰੇ ਉੱਠਦਿਆਂ ਸਾਰ ਜਿਨ੍ਹਾਂ ਦੇ ਆਪਣੇ ਮੋਬਾਈਲ ਆ ਬੇਟੇ, ਮੈਂ ਪਹਿਲਾਂ ਕਿਹਾ ਸੀ ਇਹ ਟੈਸਟ ਉਹਨਾਂ ਲਈ ਹੈ ਜਿਨ੍ਹਾਂ ਕੋਲ ਆਪਣੇ ਫੋਨ ਹੈਗੇ ਆ। ਜਿਨ੍ਹਾਂ ਦੇ ਹੈ ਹੀ ਫੋਨ ਮੰਮਾ ਪਾਪਾ ਦੇ, ਉਹ ਤਾਂ ਫਿਰ ਤੁਸੀਂ ਥੋੜ੍ਹਾ ਜਿਹਾ ਕੁੰਡੇ ਥੱਲੇ ਰਹਿੰਦੇ ਹੀ ਹੋ ਨਾ, ਡਰ ਥੱਲੇ। ਸਵੇਰੇ ਉੱਠਦਿਆਂ ਸਾਰ ਜਿਹਨਾਂ ਨੂੰ ਇਹ ਹੁੰਦਾ ਵੀ ਦਵਾ ਦਵਾ ਦੇਖ ਲਾਂ ਵੀ ਮੇਰੇ ਲਈ ਕੀ ਕੀ ਆਇਆ, WhatsApp ਤੇ ਕੀ ਆਇਆ, ਇੰਸਟਾ ਤੇ ਕੀ ਆਇਆ ਹੋਇਆ, ਹਨਾ। ਉੱਠਦਿਆਂ ਸਾਰ ਪਹਿਲਾਂ ਪੰਜ ਸੱਤ ਮਿੰਟ ਮੋਬਾਈਲ ਦੇਖਣਾ, ਉੱਠਦਿਆਂ ਸਾਰ ਪਹਿਲਾਂ ਹੱਥ ਮੋਬਾਈਲ ਤੇ ਜਾਵੇ, ਉਹ ਯੈਸ ਲਿਖ ਲਿਓ। ਉੱਠਦਿਆਂ ਸਾਰ ਪਹਿਲਾ ਕੰਮ ਸਭ ਤੋਂ।
ਵੀ ਆਵਾਜ਼ ਨਹੀਂ, ਸੁਣੋ ਧਿਆਨ ਨਾਲ।
ਆਵਾਜ਼ ਨਾ ਆਵੇ ਰਾਜੇ।
ਬੇਟਾ ਪਲੀਜ਼।
ਤੇ ਜਿਹੜੇ ਨਹੀਂ ਪਹਿਲਾਂ ਕਰਦੇ ਵੀ ਕੋਈ ਨਹੀਂ ਦੇਖਾਂਗੇ ਦੋ ਤਿੰਨ ਘੰਟੇ ਰੁਕ ਕੇ ਤਿਆਰ ਹੋ ਕੇ ਫਿਰ ਦੇਖਾਂਗੇ ਬਾਅਦ, ਉਹ ਨੋ ਲਿਖ ਲਿਓ, ਰਾਈਟ। ਇਹ ਤੁਹਾਡੇ ਬੜਾ ਕੰਮ ਦਊਗਾ ਬੇਟੇ ਅੱਗੇ ਜਾ ਕੇ। ਇਹ ਬੜੀ ਖਤਰਨਾਕ ਤੇ ਬੜੀ ਡੇਂਜਰਸ ਹੋ ਗਈ ਜਿਹੜੀ ਮੋਬਾਈਲ ਦੀ ਐਡਿਕਸ਼ਨ ਹੈ ਨਾ, ਬੜੀ ਖਤਰਨਾਕ ਹੈ। ਇਹਨੇ ਤੁਹਾਡੀ ਸਿਹਤ ਤੇ, ਤੁਹਾਡੀ ਪਰਫਾਰਮੈਂਸ ਤੇ, ਤੁਹਾਡੇ ਫਿਊਚਰ ਤੇ, ਮਤਲਬ ਇਹ ਬਹੁਤ ਤਰੀਕਿਆਂ ਨਾਲ ਇਫੈਕਟ ਕਰੂਗਾ। ਇਸ ਕਰਕੇ ਜ਼ਰੂਰੀ ਚੀਜ਼ ਹੈ ਬੇਟੇ ਕਰਨ ਵਾਲੀ। ਅਗਲਾ ਬੇਟੇ ਪੁਆਇੰਟ, ਅਗਲਾ ਪੁਆਇੰਟ, ਜਦੋਂ ਤੁਸੀਂ ਕਿਤੇ ਫਰੈਂਡ ਸਰਕਲ ਦੇ ਵਿੱਚ ਬੇਟੇ ਬੈਠੇ ਹੋ, ਫਰੈਂਡ ਸਰਕਲ 'ਚ ਬੈਠੇ ਹੋ, ਮੋਬਾਈਲ ਤੁਸੀਂ ਅੱਗੇ ਰੱਖਿਆ ਟੇਬਲ ਤੇ, ਬਿਨਾਂ ਕਿਸੇ ਕਾਰਨ ਦੇ ਮੋਬਾਈਲ ਨੂੰ ਦੇਖੀ ਜਾਣਾ ਵਾਰੀ ਵਾਰੀ, ਬਿਨਾਂ ਕਿਸੇ ਕਾਰਨ ਦੇ ਵਰਤ ਨਹੀਂ ਰਹੇ ਤੁਸੀਂ, ਉਹ ਘੂਰਦੇ ਪਏ ਮੋਬਾਈਲ ਨੂੰ ਵਾਰ-ਵਾਰ, ਹਨਾ, ਵਾਰ-ਵਾਰ ਦੇਖ ਰਹੇ ਹੋ ਮੋਬਾਈਲ ਨੂੰ, ਬੈਠੇ ਫਰੈਂਡ ਸਰਕਲ 'ਚ ਗੱਲਾਂ ਵੀ ਕਰ ਰਹੇ ਹੋ, ਪਰ ਧਿਆਨ ਕਿੱਥੇ ਹੈ? ਮੋਬਾਈਲ ਦੇ ਵਿੱਚ। ਵਾਰ-ਵਾਰ ਮੋਬਾਈਲ ਤੇ ਧਿਆਨ ਜਾ ਰਿਹਾ, ਵਾਰ-ਵਾਰ ਮੋਬਾਈਲ ਤੇ ਧਿਆਨ ਜਾ ਰਿਹਾ। ਜਿਹਨਾਂ ਦਾ ਜਾਂਦਾ ਉਹ ਯੈਸ ਲਿਖ ਲਿਓ, ਬਾਕੀ ਨੋ ਲਿਖ ਲਿਓ। ਇਸ ਤੋਂ ਅਗਲੀ ਚੀਜ਼ ਇੱਕ ਹੋਰ ਨਾਲ ਰਲਦੀ ਮਿਲਦੀ ਹੈ ਜੀ, ਰਲਦੀ ਮਿਲਦੀ, ਇਹਨੂੰ ਕੰਟਰੋਲ ਕਰਨਾ ਪੈਂਦਾ ਹੈ ਜੇ ਆਪਾਂ ਨਾ ਧਿਆਨ ਦਈਏ। ਕਈ ਵਾਰੀ ਮੋਬਾਈਲ ਕਿਤੇ ਆਪਾਂ ਰੱਖ ਦਿੰਦੇ ਆ, ਮੈਂ ਆਫਿਸ ਬੈਠਾ ਟੇਬਲ ਦੇ ਉੱਪਰ ਪਿਆ, ਤੁਸੀਂ ਘਰੇ ਬੈਠੇ ਹੋ ਪਾਸੇ ਪਿਆ, ਬਿਨਾਂ ਕਿਸੇ ਲੋੜ ਦੇ, ਲੋੜ ਵੀ ਨਹੀਂ ਹੁੰਦੀ ਆਪਾਂ ਨੂੰ, ਇਹ ਨਹੀਂ ਵੀ ਆਪਾਂ ਨੂੰ ਲੋੜ ਹੈ ਕੋਈ ਮੋਬਾਈਲ ਦੀ, ਵਾਰੀ-ਵਾਰੀ ਹੱਥ ਮੋਬਾਈਲ ਤੇ ਜਾਂਦਾ ਹੈ, ਇਹ ਵੀ ਨਹੀਂ ਪਤਾ ਹੁੰਦਾ ਮੈਂ ਕਰਨਾ ਕੀ ਹੈ ਇਹਦਾ, ਹੱਥ ਮੋਬਾਈਲ ਵੱਲ ਨੂੰ ਜਾ ਰਿਹਾ ਵਾਰ-ਵਾਰ। ਤੁਸੀਂ ਆਪਣਾ ਚੈੱਕ ਕਰਕੇ ਦੇਖਿਓ, ਆਪਾਂ ਵੱਡੇ ਵੀ ਇੱਥੇ ਬੈਠੇ ਹਾਂ, ਸਾਡੇ ਲਈ ਬੜਾ ਜ਼ਰੂਰੀ ਹੈ ਇਹ ਚੀਜ਼। ਇਹ ਚੀਜ਼ਾਂ ਸਾਡੇ ਨਾਲ ਵਾਪਰਦੀਆਂ, ਲੋੜ ਨਹੀਂ ਹੁੰਦੀ ਆਪਾਂ ਨੂੰ, ਆਪਣਾ ਕੋਈ ਕੰਮ ਨਹੀਂ ਖੜਦਾ ਹੁੰਦਾ, ਪਰ ਵਾਰ-ਵਾਰ ਮੋਬਾਈਲ ਪਾਸੇ ਰੱਖ ਕੇ ਸੋਚ ਲਿਆ ਕਿ ਹੁਣ ਮੋਬਾਈਲ ਵਰਤਣਾ ਨਹੀਂ ਘੰਟਾ, ਪਰ ਫਿਰ ਮੋਬਾਈਲ ਤੇ ਹੱਥ ਜਾਊਗਾ ਦਸਾਂ ਮਿੰਟਾਂ ਬਾਅਦ, ਪੰਜਾਂ ਮਿੰਟਾਂ ਬਾਅਦ। ਉਹ ਕੀ ਲਿਖ ਲੈਣ? ਯੈਸ। ਦੂਜੇ ਕੀ ਲਿਖ ਲੈਣ? ਨੋ। ਚਲੋ ਅੱਗੇ ਇੱਕ ਨਾ ਮੈਂ ਇਹਦੇ ਵਿੱਚ ਇੱਕ ਹੋਰ ਗੱਲ ਕਰਨੀ ਚਾਹੁੰਦਾ ਬੇਟੇ।
ਜਿਹੜੇ ਸਿਆਣੇ ਲੋਕ ਹੈ ਨਾ, ਉਹ ਕਹਿੰਦੇ ਬੰਦਾ ਇੱਕ ਦਿਨ 'ਚ ਪਤਾ ਕਿੰਨੀ ਵਾਰੀ ਆਮ ਕਰਕੇ ਹੱਸਦਾ ਹੈ? ਆਮ ਕਰਕੇ ਐਵਰੇਜ ਹੱਸਣ ਦਾ ਕਿੰਨਾ, ਕਿੰਨੇ ਵਾਰੀ? ਉਹ ਕਹਿੰਦੇ ਪੰਦਰਾਂ ਵਾਰੀ ਇੱਕ ਬੰਦਾ ਹੱਸਦਾ ਦਿਨ 'ਚ, ਆਮ ਬੰਦਾ। ਤੇ ਅਸੀਂ ਮੋਬਾਈਲ ਦੀ ਸਕਰੀਨ ਨੂੰ ਕਿੰਨੀ ਵਾਰੀ ਅਨਲੌਕ ਕਰਦੇ ਇੱਕ ਦਿਨ 'ਚ ਬੇਟੇ? ਇੱਕ ਸੌ ਪੰਜਾਹ ਟਾਈਮ, ਇੱਕ ਸੌ ਪੰਜਾਹ ਵਾਰੀ ਐਵਰੇਜ। ਇੱਕ ਸੌ ਪੰਜਾਹ ਵਾਰੀ ਅਸੀਂ ਮੋਬਾਈਲ ਸਕਰੀਨ ਨੂੰ ਕਿ ਐਵਰੇਜ ਬੰਦਾ। ਇਹ ਬੇਟੇ ਬਹੁਤ ਵੱਡੀਆਂ ਰਿਸਰਚਸ ਤੇ ਥਿਊਰੀਜ਼ ਹੈ, ਇਹ ਐਵੇਂ ਨਹੀਂ ਹੋਈਆਂ, ਇਹ ਇਹ ਸਰਵੇ ਹੋਏ ਹੋਏ ਆ। ਇੱਕ ਸੌ ਪੰਜਾਹ ਵਾਰੀ ਅਸੀਂ ਮੋਬਾਈਲ ਸਕਰੀਨ ਨੂੰ ਸਵੇਰ ਤੋਂ ਲੈ ਕੇ ਰਾਤ ਤੱਕ ਅਨਲੌਕ ਕਰਦੇ ਹਾਂ। ਕਈ ਵਾਰੀ ਹੁੰਦਾ ਆਪਾਂ ਪੜ੍ਹਦੇ ਹਾਂ ਪੜ੍ਹਦੇ ਹਾਂ ਆਪਣੇ ਮਨ 'ਚ ਹੁੰਦਾ ਵੀ ਚੱਲ ਪੰਜ ਮਿੰਟ ਦੀ ਮੋਬਾਈਲ ਦੀ ਬ੍ਰੇਕ ਲੈ ਲਈਏ, ਹੁਣ ਨਾ ਕਦੇ ਪੰਜ ਮਿੰਟ ਦੀ ਬ੍ਰੇਕ ਲੈ ਲਈਏ, ਪਰ ਉਹ ਪੰਜ ਮਿੰਟ ਲਈ ਜਦੋਂ ਮੋਬਾਈਲ ਅਸੀਂ ਅਨਲੌਕ ਕਰ ਲੈਂਦੇ ਹਾਂ, ਉਹ ਪੰਜ ਮਿੰਟ ਦੋ ਘੰਟਿਆਂ 'ਚ ਕਦੋਂ ਬਦਲ ਜਾਂਦੇ ਆ ਸਾਨੂੰ ਪਤਾ ਵੀ ਨਹੀਂ ਲੱਗਦਾ। ਸੀਰੀਅਲ ਦੇਖਦੇ ਹਾਂ, WhatsApp ਚੱਲਦੇ ਹਾਂ, Facebook ਦੇ ਉੱਪਰ ਚੱਲਦੇ ਹਾਂ, ਚੈਟਿੰਗ ਕਰਦੇ ਹਾਂ, ਉਹ ਪੰਜ ਮਿੰਟ ਦੀ ਬ੍ਰੇਕ ਦੋ ਘੰਟੇ 'ਚ ਕਦੋਂ ਤਬਦੀਲ ਹੋ ਜਾਂਦੀ ਹੈ ਸਾਨੂੰ ਨਹੀਂ ਪਤਾ ਲੱਗਦਾ ਇਸ ਗੱਲ ਦਾ। ਫਿਰ ਛੱਡਣਾ ਔਖਾ ਹੋ ਜਾਂਦਾ ਹੈ। ਇਹ ਐਡਿਕਸ਼ਨ ਦੀਆਂ ਨਿਸ਼ਾਨੀਆਂ ਹੈ। ਤੇ ਜਿਹੜੇ ਇੰਡੀਆ 'ਚ ਬੜੇ ਸਰਵੇ ਹੋਏ ਨਾ, ਧਿਆਨ ਦਿਆ ਜੇ, ਐਵਰੇਜ ਬੰਦੇ ਦਾ ਸਕਰੀਨ ਟਾਈਮ ਪਤਾ ਕੀ ਹੁੰਦਾ? ਸਕਰੀਨ ਟਾਈਮ ਕਿਹਨੂੰ ਕਹਿੰਦੇ? ਸਕਰੀਨ ਦੇ ਉੱਪਰ ਕਿੰਨਾ ਟਾਈਮ ਅਸੀਂ ਰਹਿੰਦੇ। ਐਵਰੇਜ ਸਕਰੀਨ ਟਾਈਮ ਸਾਡਾ ਸੱਤ ਘੰਟੇ ਹੈ। ਮੈਨੂੰ ਕਈ ਲੋਕ ਇਹੋ ਜਿਹੇ ਵੀ ਮਿਲੇ ਆ ਜਿਨ੍ਹਾਂ ਦਾ ਸਕਰੀਨ ਟਾਈਮ ਦਸ ਦਸ ਘੰਟੇ, ਗਿਆਰਾਂ ਗਿਆਰਾਂ ਘੰਟੇ ਵੀ ਹੈ ਸਟੂਡੈਂਟਸ ਦਾ ਬੇਟੇ। ਇਹ ਸੱਚਾਈ ਹੈ। ਤੁਸੀਂ ਧਿਆਨ ਨਾਲ ਇਸ ਚੀਜ਼ ਵੱਲ ਕਦੇ ਦੇਖਿਆ ਜੇ, ਮੋਬਾਈਲ ਦੇ ਉੱਪਰ ਅਸੀਂ ਟਾਈਮ ਕਿੱਥੇ ਲਾ ਰਹੇ ਹਾਂ? ਗੇਮਾਂ ਖੇਡ ਕੇ। ਕਿਹੜੀਆਂ ਗੇਮਾਂ ਬੇਟੇ ਅੱਜ ਕੱਲ੍ਹ? ਲੁੱਡੋ, ਕੈਂਡੀ ਕ੍ਰਸ਼ ਇੱਕ ਗੇਮ ਹੈ, ਕੈਂਡੀ ਕ੍ਰਸ਼। ਉਹ ਕਿਸੇ ਨੇ ਬੜਾ ਵਧੀਆ ਲਿਖਿਆ, ਕਹਿੰਦੇ ਕੈਂਡੀ ਕ੍ਰਸ਼ ਖੇਡਦੇ ਖੇਡਦੇ ਅਸੀਂ ਆਪਣਾ ਫਿਊਚਰ ਕਦੋਂ ਕ੍ਰਸ਼ ਕਰ ਦਿੰਦੇ ਹਾਂ ਸਾਨੂੰ ਪਤਾ ਵੀ ਨਹੀਂ ਲੱਗਦਾ ਇਸ ਗੱਲ ਦਾ। ਗੇਮ ਤੇ ਕੈਂਡੀ ਕ੍ਰਸ਼ ਖੇਡ ਰਹੇ ਹਾਂ, ਪਰ ਕ੍ਰਸ਼ ਕੀ ਹੋ ਰਿਹਾ ਬੇਟੇ? ਸਾਡਾ ਫਿਊਚਰ ਕ੍ਰਸ਼ ਹੋ ਰਿਹਾ ਉਹਦੇ ਵਿੱਚ। ਜੇ ਤੁਸੀਂ ਪੰਜ, ਛੇ, ਸੱਤ ਘੰਟੇ ਮੋਬਾਈਲ ਦੇ ਉੱਪਰ ਲਗਾ ਰਹੇ ਹੋ, it's very dangerous ਬੇਟੇ, ਬਹੁਤ ਖਤਰਨਾਕ ਖੇਡ ਹੈ, ਬਹੁਤ ਹੀ ਜ਼ਿਆਦਾ ਖਤਰਨਾਕ ਖੇਡ ਹੈ। ਅਗਲਾ ਪੁਆਇੰਟ ਇੱਕ ਲਿਖ ਲਿਓ, ਇੱਕ ਦੋ ਪੁਆਇੰਟ ਲਿਖ ਕੇ ਫਿਰ ਆਪਾਂ ਇਹਨੂੰ ਅੱਗੇ ਚੱਲਾਂਗੇ। ਮੋਬਾਈਲ ਨੂੰ ਆਪਾਂ ਮੋਸਟ ਆਫ the time ਆਪਦੇ ਤੋਂ ਚਾਰ ਤੋਂ ਪੰਜ ਫੁੱਟ ਤੋਂ ਦੂਰ ਨਹੀਂ ਕਦੇ ਵੀ ਹੋਣ ਦਿੰਦੇ। ਜੇ ਦੂਰ ਹੋਊਗਾ ਅਸੀਂ ਉਹਨੂੰ ਚੱਕ ਕੇ ਫਿਰ ਨੇੜੇ ਕਰ ਲੈਂਦੇ ਆ। ਜਿਹੜੇ ਤਾਂ ਚਾਰ ਪੰਜ ਫੁੱਟ ਦੂਰ ਤੋਂ ਅੱਗੇ ਰੱਖ ਲੈਂਦੇ ਮੋਬਾਈਲ ਕਰ ਸਕਦੇ ਆ, ਉਹ ਤਾਂ ਨੋ ਲਿਖ ਦਿਓ। ਤੇ ਜਿਹਨੇ ਵਾਕਈ ਇਸ ਚੀਜ਼ ਦਾ ਸ਼ਿਕਾਰ ਹੈ ਵੀ ਚਾਰ ਪੰਜ ਫੁੱਟ ਦੇ ਵਿੱਚ ਵਿੱਚ ਹੀ ਰੱਖਣਾ ਮੋਬਾਈਲ ਨੂੰ, ਉਹ ਯੈਸ ਲਿਖ ਲਿਓ ਵੀ ਦੂਰ ਨਹੀਂ ਹੋਣ ਦਿੰਦੇ। ਹੁਣ ਇਹ ਯੈਸ ਤੇ ਨੋ ਆਪਾਂ ਨੌ ਪੁਆਇੰਟ ਲਿਖੇ ਹੈ। ਜੇ ਤੁਹਾਡੇ ਪੁਆਇੰਟ ਬੇਟੇ ਇਹਦੇ ਚੋਂ ਛੇ ਤੋਂ ਜ਼ਿਆਦਾ ਆ ਰਹੇ ਹੈ, ਯੈਸ ਆ ਰਹੀ ਹੈ, ਛੇ ਤੋਂ ਜ਼ਿਆਦਾ ਆ ਰਹੇ, ਤਾਂ ਤੁਸੀਂ ਕੀ ਹੋ ਬੇਟੇ? ਅਡਿਕਟ ਹੋ ਚੁੱਕੇ ਹੋ। ਕਾਹਦੇ? ਮੋਬਾਈਲ ਦੇ। ਤੇ ਜੇ ਕਿਸੇ ਨੌਂ ਦੇ ਨੌਂ ਯੈਸ ਹੈ ਤੇ ਕੀ ਉਹ ਹਾਈਲੀ ਐਡਿਕਟ ਹੈ, ਉਹਦੀ ਸਰਜਰੀ ਚਾਹੀਦੀ ਹੈ ਉਹਨੂੰ। ਬਹੁਤ ਖਤਰਨਾਕ ਸਟੇਜ ਦੇ ਉੱਪਰ ਬੰਦਾ ਪਹੁੰਚ ਚੁੱਕਿਆ ਜਿਹਦੇ ਨੌਂ ਦੇ ਨੌਂ ਪੁਆਇੰਟ ਯੈਸ ਆ ਗਏ ਜਿਹਦੇ, ਤੇ ਜਿਹਦੇ ਪੰਜ ਛੇ ਤੋਂ ਉੱਪਰ ਵੀ ਆ ਗਏ, ਐਡਿਕਸ਼ਨ ਉਹਨੂੰ ਵੀ ਹੋ ਚੁੱਕੀ ਹੈ ਬੇਟੇ। ਇਸ ਪਾਸੇ ਨੂੰ ਅਸੀਂ ਵਾਪਸ ਮੁੜਨਾ ਹੈ। ਅੱਛਾ, ਹੁਣ ਕਰਨਾ ਕੀ ਹੈ? ਧਿਆਨ ਦਿਓ ਬੇਟੇ। ਤੁਸੀਂ ਥੋੜੇ ਜਿਹੇ ਗੱਲਾਂ ਬੇਟੇ ਘੱਟ ਕਰੋ ਪਲੀਜ਼, ਗੱਲਾਂ ਥੋੜ੍ਹੀਆਂ ਘੱਟ ਕਰੋ, ਹੈ ਨਾ? ਇਹ ਜ਼ਰੂਰੀ ਤੁਹਾਡੇ।